ਰਾਜ ਬਿਨਾ ਨਾ ਧਰਮ ਚਲੇ ਹੈਂ, ਧਰਮ ਬਿਨਾ ਸਭ ਦਲੇ ਮਲੇ ਹੈਂ।
ਮੈਂ ਕਿਹਾ ਸਾਰੇ ਸਰਦਾਰ ਜੀਓ, ਅਸਲਾਮ ਵਾਲੇਕੁਮ, ਕੀ ਹਾਲ ਚਾਲ ਹੈ ਤੁਹਾਡਾ? ਫਿਰ ਹੋਰ ਤੁਹਾਡਾ ਪਿਛੋਕੜ ਪਾਕਿਸਤਾਨ ਕਿੱਦਾਂ? ਤੁਹਾਡੇ ਸਾਰੇ ਮੁਸਲਿਮ ਭਾਈ ਭੈਣ, ਤੁਹਾਡੇ ਪਿਛਲਾ ਖਾਨਦਾਨ ਮੁਸਲਿਮ, ਸਾਰੇ ਵਧੀਆ ਹੋ? ਠੀਕ ਹੈ। ਬੜੀ ਸੋਹਣੀ ਤੁਸੀਂ ਲਾਈਨ ਲਿਖੀ ਹੈ, ਆਪ ਹੀ ਮਨ ਘੜਤ ਲਾਈਨ ਬਣਾ ਕੇ ਬੋਲਤੀ ਕਿ ਰਾਜ ਬਿਨਾ ਨਾ ਧਰਮ ਚਲੇ ਹੈਂ, ਧਰਮ ਬਿਨਾ ਸਭ ਦਲੇ ਮਰੇ ਗਲੇ ਸੜੇ ਹੈਂ। ਰਾਈਟ? ਹੁਣ ਮੇਰੀ ਵੀ ਸੁਣ ਲਓ ਫਿਰ। ਗੁਰੂ ਘਰ ਕੇ ਗੱਲੇ ਪਿੱਛੇ ਸਭ ਦੀਨ ਧਰਮ ਵਿਕੇ ਹੈਂ। ਗੁਰੂ ਘਰ ਕੇ ਗੱਲੇ ਪਿੱਛੇ ਸਭ ਦੀਨ ਧਰਮ ਵਿਕੇ ਹੈ। ਗੁਰੂ ਘਰ ਗੱਲੇ ਪਿੱਛੇ ਸਭ ਲੜ ਲੜ ਮਰੇ ਗਲੇ ਸੜੇ ਹੈਂ। ਆਹ ਲਾਈਨਾਂ ਬੋਲਿਆ ਕਰੋ, ਠੀਕ ਹੈ? ਆਹ ਲਾਈਨਾਂ ਤੁਹਾਡੇ ਉੱਤੇ ਬਹੁਤ ਸੋਹਣੀਆਂ ਫਿੱਟ ਹੁੰਦੀਆਂ ਤੇ ਬਹੁਤ ਵਧੀਆ ਵੀ ਲੱਗਦੀਆਂ। ਸੋ ਜਿਹੜਾ ਹੁਣ ਇਹ 29 ਅਕਤੂਬਰ ਦੀ ਸਰੀ ਦੀ ਵੋਟਾਂ ਨੂੰ ਲੈ ਕੇ ਤੁਸੀਂ ਬੜੇ ਹੱਲੇ ਕਰ ਰਹੇ ਹੋ, ਕਿਉਂਕਿ ਤੁਹਾਨੂੰ ਵੀ ਪਤਾ ਨਾ ਸਰਦਾਰ ਜੀ, ਐਤਕੀ ਲੋਕਾਂ ਨੇ ਨਹੀਂ ਆਉਣਾ।